Hoshiarpur ਨੂੰ ਚੋਰੀ ਦਾ ਹੱਬ ਕਹਿ ਲਿਆ ਜਾਵੇ ਤਾਂ ਕੋਈ ਗਲਤ ਗੱਲ ਨਹੀਂ ਹੋਵੇਗੀ, ਕਿਉਂਕਿ ਦਿਨ ਬ ਦਿਨ ਹੁਸ਼ਿਆਰਪੁਰ ਵਿਖੇ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਇਸ ਵਾਰ ਚੋਰਾਂ ਦਾ ਨਿਸ਼ਾਨਾ ਬਣਿਆ ਤਲਵਾੜਾ ਸ਼ਹਿਰ ਦੇ ਮੁਹੱਲਾ ਵਿਸ਼ਿਸ਼ਟ ਨਗਰ ਦਾ ਇੱਕ ਘਰ, ਜਿੱਥੇ ਚੋਰ ਗਿਰੋਹ ਵੱਲੋਂ 4-5 ਘਰਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਜਿਸ ਵਿੱਚ ਤਲਵਾੜਾ ਦੇ ਮਸ਼ਹੂਰ ਵਪਾਰੀ ਮੱਕੜ ਏਜੰਸੀ ਦੇ ਘਰ ਵਿੱਚ ਚੋਰਾਂ ਵੱਲੋਂ ਕਰੀਬ 22 ਤੋਲੇ ਸੋਨਾ ਅਤੇ 4.5 ਲੱਖ ਰੁਪਏ ਦੇ ਕਰੀਬ ਨਕਦੀ ਲੁੱਟ ਲਈ ਗਈ ਅਤੇ ਦੂਜੇ ਪਾਸੇ ਨਾਲ ਲੱਗਦੇ ਘਰਾਂ ਨੂੰ ਵੀ ਉਹਨਾਂ ਵੱਲੋਂ ਬਖਸ਼ਿਆ ਨਹੀਂ ਗਿਆ। ਚੋਰਾਂ ਵੱਲੋਂ ਦੋ ਮੋਟਰਸਾਈਕਲ ਚੁੱਕ ਲਏ ਗਏ ਅਤੇ ਫਰਾਰ ਹੋ ਗਏ। ਜਾਣਕਾਰੀ ਦਿੰਦਿਆਂ ਘਰਾਂ ਦੇ ਮਾਲਕਾਂ ਨੇ ਦੱਸਿਆ ਕਿ ਉਹ ਰਾਤ ਦੇ ਸਮੇਂ ਘਰ ਵਿੱਚ ਸੋ ਰਹੇ ਸਨ ਤਾਂ ਚੋਰਾਂ ਵੱਲੋਂ ਘਰ ਵਿੱਚ ਦਾਖਲ ਹੋ ਕੇ ਖਿੜਕੀ ਤੋੜੀ ਗਈ ਅਤੇ ਕਮਰੇ ਵਿੱਚ ਦਾਖਲ ਹੋ ਕੇ ਸਾਰਾ ਸੋਨਾ ਲੁੱਟ ਲਿਆ ਤੇ ਨਕਦੀ ਵੀ ਨਾਲ ਲੈ ਗਏ ਅਤੇ ਸਾਰੇ ਕਮਰਿਆਂ ਨੂੰ ਬਾਹਰ ਤੋਂ ਬੰਦ ਕਰ ਗਏ। ਪਰਿਵਾਰ ਵੱਲੋਂ ਸੁਰੱਖਿਆ ਪ੍ਰਬੰਧਾਂ ਤੇ ਕਈ ਤਰ੍ਹਾਂ ਦੇ ਸਵਾਲ ਚੱਕੇ ਜਾ ਰਹੇ ਨੇ ਕਿ ਜੇਕਰ ਪ੍ਰਸ਼ਾਸਨ ਹੀ ਅਜਿਹੀ ਚੋਰਾਂ ਨੂੰ ਢਿੱਲ ਦਿੰਦਾ ਰਿਹਾ ਤਾਂ ਸ਼ਰਾਰਤੀ ਅਨਸਰਾਂ ਨੂੰ ਕਿਵੇਂ ਫੜਿਆ ਜਾਵੇਗਾ। ਉਹਨਾਂ ਜਿੱਥੇ ਪ੍ਰਸ਼ਾਸਨ ਪਾਸੋਂ ਜਲਦ ਚੋਰਾਂ ਨੂੰ ਫੜਨ ਦੀ ਗੱਲ ਆਖੀ, ਉੱਥੇ ਹੀ ਪੁਲਿਸ ਚੌਕਸੀ ਵਧਾਉਣ ਦੀ ਵੀ ਗੱਲ ਕਹੀ।
ਮੇਰਾ ਨਾਮ ਸੋਨਮ ਹੈ ਜੀ, ਤਲਵਾੜਾ ਦੇ ਰਹਿਣ ਵਾਲੇ ਹਾਂ। ਤੇ ਚੋਰ 6 ਕੁ ਜਣੇ ਸੀਗੇ ਆਏ, ਜੋ ਕਿ ਸਾਨੂੰ ਰਿਕਾਰਡਿੰਗ 'ਚ ਅਸੀਂ ਦੇਖਿਆ, ਤੇ ਅੰਦਰੋਂ ਸਾਡੇ ਕੈਸ਼ ਲੈ ਗਏ 4-4.5 ਲੱਖ ਤੇ ਬਾਕੀ 20-22 ਤੋਲੇ ਸੋਨਾ ਸੀਗਾ ਤੇ ਉਹ ਸੋਨਾ ਵੀ ਸਾਡਾ ਗਿਆ ਜੀ।
ਅੱਛਾ ਜੀ। ਤੇ ਤੁਹਾਨੂੰ ਪਤਾ ਨਹੀਂ ਚੱਲਿਆ ਸੁੱਤੇ ਪਿਆਂ ਨੂੰ ਕਿ ਕਿੱਦਾਂ ਵੜੇ?
ਸਾਨੂੰ ਕੁਛ ਨਹੀਂ ਪਤਾ ਲੱਗਾ, ਕੋਈ ਹੋਸ਼ ਨਹੀਂ, ਕੋਈ ਕੁਛ ਨਹੀਂ। ਸਾਨੂੰ ਅੰਦਰ ਕਮਰੇ 'ਚ ਲੋਕ ਕਰਤਾ ਬਾਹਰੋਂ ਉਹਨਾਂ ਨੇ, ਤਾਂ ਕਿ ਅਸੀਂ ਬਾਹਰ ਹੀ ਨਾ ਆ ਪਾਈਏ। ਇਹ ਵਾਲਾ ਮੇਨ ਗੇਟ ਹੈ, ਇਹ ਵੀ ਸਾਡਾ ਲੋਕ ਕਰਤਾ, ਅੰਦਰ ਰੂਮ ਵੀ ਸਾਡੇ ਲੋਕ ਕਰਤੇ।
ਤੁਹਾਨੂੰ ਕਿਸ ਤਰ੍ਹਾਂ ਪਤਾ, ਸਵੇਰੇ ਪਤਾ ਲੱਗਿਆ?
ਸਵੇਰੇ ਅਸੀਂ 5 ਵਜੇ ਉੱਠੇ ਤਾਂ ਅਸੀਂ ਦਰਵਾਜ਼ਾ ਖੜਕਾਇਆ ਤੇ ਖੁੱਲੇ ਨਾ ਦਰਵਾਜ਼ਾ, ਤਾਂ ਅਸੀਂ ਫਿਰ ਘਬਰਾ ਗਏ ਕਿ ਪਤਾ ਨਹੀਂ ਕਿਆ ਹੋਇਆ।
ਫਿਰ ਕਿਹਨਾਂ ਨੇ ਦਰਵਾਜ਼ਾ ਕਿਸ ਤਰ੍ਹਾਂ ਖੋਲ੍ਹਿਆ ਫਿਰ?
ਫਿਰ ਸਾਥ ਨਾਲ ਵਾਲੇ ਪੜੋਸੀਆਂ ਨੂੰ ਫੋਨ ਕੀਤਾ, ਉਹਨਾਂ ਨੇ ਆ ਕੇ ਦਰਵਾਜ਼ਾ ਖੋਲ੍ਹਿਆ, ਤਾਂ ਅਸੀਂ ਫਿਰ ਬਾਹਰ ਆ ਕੇ ਦੇਖਿਆ, ਇੱਧਰੋਂ ਫਿਰ ਸਾਰਾ ਹੋਇਆ ਪਿਆ ਸੀ ਸਾਰਾ।
ਲੱਗਦਾ ਨਹੀਂ ਇਲਾਕੇ 'ਚ ਸੇਫਟੀ ਦੇ ਪ੍ਰਬੰਧ ਵਧੀਆ ਨਹੀਂ ਹੈ ਹੀ ਨਹੀਂ ਇਲਾਕੇ 'ਚ?
ਸੇਫਟੀ ਹਾਂਜੀ, ਸ਼ੱਕ ਤਾਂ ਹੁੰਦਾ ਜੀ ਇੰਨਾ, ਮਤਲਬ ਕਿ ਕਿੱਦਾਂ ਹੋ ਸਕਦਾ, ਕਦੇ ਅੱਜ ਤੱਕ ਇਹ ਗੱਲ ਹੋਈ ਨਹੀਂ, ਪਰ ਹੁਣ ਪਤਾ ਨਹੀਂ ਕਿੱਦਾਂ ਇਹ ਹੋ ਗਿਆ। ਪਰ ਸਾਡੀ ਤਾਂ ਸਾਰੀ ਉਮਰ ਦੀ ਕਮਾਈ ਗਈ ਜੀ, ਕੀ ਕਹੀਏ ਅਸੀਂ।
ਪੂਰੀ ਉਮਰ ਲੱਗ ਜਾਂਦੀ ਬੰਦੇ ਨੂੰ ਪੈਸਾ ਕਮਾਉਣ ਵਾਸਤੇ, ਜੋੜਨ ਵਾਸਤੇ।
ਸਾਰੀ ਉਮਰ ਜੀ ਪਾਈ ਪਾਈ ਕਰਕੇ ਜੋੜ ਜੋੜ ਕੇ ਚੀਜ਼ਾਂ ਬਣਦੀਆਂ। ਅੱਜ ਕੱਲ੍ਹ ਇੰਨੀ ਮਹਿੰਗਾਈ, ਸਬਜ਼ੀ ਭਾਜੀ ਨਹੀਂ ਆਉਂਦੀ ਅੱਜ ਕੱਲ੍ਹ ਇੰਨੀ ਸਸਤੀ, ਤੇ ਇਹ ਤਾਂ ਤੁਸੀਂ ਬਸ ਬਹੁਤ ਬੁਰਾ ਹਾਲ ਹੈ ਜੀ ਸਾਡਾ, ਕੀ ਕਰੀਏ ਅਸੀਂ।
ਟੋਟਲ ਕਿੰਨੇ ਕੁ ਲੱਖ ਦਾ ਨੁਕਸਾਨ ਲੱਗਦਾ ਜਿਹੜਾ ਹੋ ਗਿਆ ਹੈਗਾ?
ਨੁਕਸਾਨ ਜੀ ਹੋ ਹੀ ਗਿਆ 20-22 ਲੱਖ ਦਾ।
ਤੇ ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ, ਕੀ ਆਸ਼ਵਾਸਨ ਉਹਨਾਂ ਨੇ ਕੀ ਕਿਹਾ ਹੁਣ?
ਹਾਂਜੀ, ਆਏ ਸੀ, ਉਹ ਸਾਰੀ ਇਨਵੈਸਟੀਗੇਸ਼ਨ ਕਰ ਗਏ, ਰਿਪੋਰਟ ਸਟੇਟਮੈਂਟ ਵਗੈਰਾ ਲੈ ਗਏ ਆ, ਬਾਕੀ ਕਹਿੰਦੇ ਅੱਗੇ ਕਾਰਵਾਈ ਕਰ ਰਹੇ ਆ।
ਚਾਰ ਘਰਾਂ 'ਚ ਬਈ ਹੋਈ ਵਾਰਦਾਤ ਤੇ ਸਾਡੇ ਘਰ 'ਚ ਆਹ ਗਰਿੱਲ ਪੱਟ ਕੇ ਅੰਦਰ ਵੜੇ ਆ ਤੇ ਨਕਦੀ ਲੈ ਗਏ 4.5 ਦੇ ਕੋਲ ਤੇ 20-22 ਤੋਲੇ ਸੋਨਾ, ਦੋ ਬਾਈਕਾਂ ਲੈ ਕੇ ਗਏ ਅੱਗੋਂ ਮਹੱਲੇ 'ਚੋਂ।
ਅੱਛਾ ਜੀ।
ਤੇ ਇੱਕ ਇੱਧਰ ਵੀ ਆਪਣੇ ਗੁਆਂਢੀ ਹੈਗੇ, ਉਹਨਾਂ ਦੇ ਘਰ ਵੀ ਵੜੇ ਆ ਉਹਨਾਂ ਦੇ ਵੀ।
ਮੈਂ ਚਾਰ ਪੰਜ ਘਰਾਂ ਨੂੰ ਜਿਹੜਾ ਅੰਜਾਮ ਦਿੱਤਾ ਜੀ।
ਹਾਂਜੀ।
ਤੇ ਕਿੰਨੇ ਕੁ ਬੰਦੇ ਸੀਗੇ?
6 ਜਾਣੇ, 6 ਜਾਣੇ ਸੀ ਭਾਈ ਇਹ।
ਤੇ ਕੋਈ ਸੀਸੀਟੀਵੀ ਵੀਡੀਓ ਵਗੈਰਾ ਚ ਆਏ ਆ ਬੰਦੇ?
ਸੀਸੀਟੀਵੀ ਚ ਆਏ ਆ ਬਈ, 6 ਜਾਣੇ ਹੈਗੇ ਆ, ਪ੍ਰੋਪਰ ਪਿੱਠੂ ਵਗੈਰਾ ਪਾਏ ਹੋਏ ਇਹਨਾਂ ਨੇ, ਪ੍ਰੋਪਰ ਤਿਆਰੀ ਨਾਲ ਆਏ, ਰੈਂਚ ਰੂੰਚ ਸਭ ਕੁਝ ਫੜਿਆ ਹੋਇਆ ਹੱਥਾਂ 'ਚ।
ਕਹਿੰਦੇ ਮੈਟਲ ਡਿਟੈਕਟਰ ਤੱਕ ਉਹਨਾਂ ਦੇ ਹੱਥਾਂ ਦੇ ਵਿੱਚ ਸੀ।
ਉਹ ਵੀ ਹੈਗਾ ਹੈ, ਉਹ ਵੀ ਉਹਨਾਂ ਦੀ ਵੀਡੀਓ 'ਚ ਆਇਆ ਹੈ। ਉਹ ਡਿਟੈਕਟ ਕਰਦੇ ਵੀ ਕਿੱਥੇ ਕਿੱਥੇ ਕੋਈ ਮੈਟਲ ਹੈਗਾ ਹੈ।
ਕੋਈ ਹਥਿਆਰ ਵਗੈਰਾ ਤਾਂ ਨਹੀਂ ਉਹਨਾਂ ਦੇ ਹੱਥਾਂ ਦੇ ਵਿੱਚ ਜਿੱਦਾਂ ਲੱਗਿਆ ਤੁਹਾਨੂੰ ਵੀਡੀਓ ਦੇ ਵਿੱਚ?
ਵੀਡੀਓ 'ਚ ਆਏ ਆ, ਸਮਾਨ ਸਮੂਨ ਸੱਬਲ ਸੁੱਬਲ ਸਭ ਕੁਝ ਫੜਿਆ ਪਿਆ ਉਹਨਾਂ ਨੇ, ਪੂਰੀ ਤਿਆਰੀ ਨਾਲ ਆਏ ਆ।
ਲੱਗਦਾ ਨਹੀਂ ਜੇ ਸੁਰੱਖਿਆ ਪ੍ਰਬੰਧ ਤੋਰੇ ਕਰ ਰਹੇ ਹੁੰਦੇ ਤਾਂ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਨਹੀਂ ਦੇ ਸਕਦੇ, ਪਰ ਬਹੁਤ ਹਾਲਾਤ ਜਿਹੜੇ ਤਲਵਾੜੇ ਦੇ ਖਾਸ ਕਰਕੇ ਜਾਂ ਹੁਸ਼ਿਆਰਪੁਰ ਦੇ ਸੁਰੱਖਿਆ ਪ੍ਰਬੰਧ ਬਹੁਤ ਢਿੱਲੇ ਨੇ, ਜਿਸ ਕਾਰਨ ਆਏ ਦਿਨ ਇੱਦਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ।
ਸਾਡੇ ਮਹੱਲੇ ਤਾਂ ਭਾਈ ਕਦੀ ਹੋਇਆ ਹੀ ਨਹੀਂ ਸੀ, ਇਹ ਪਹਿਲੀ ਵਾਰ ਹੈ ਤੇ ਹੁਣ ਤਾਂ ਆਪਾਂ ਨੂੰ ਵੀ ਲੱਗ ਰਿਹਾ ਵੀ ਹੈਗਾ ਸੁਰੱਖਿਆ ਦੀ ਬਹੁਤ ਢਿੱਲ ਹੋ ਰਹੀ ਹੈ।
ਲੱਗਦਾ ਪੁਲਿਸ ਨੂੰ ਜਿਹੜੀ ਚੌਕਸੀ ਵਰਤਣੀ ਚਾਹੀਦੀ ਹੈ ਸਭ ਕੁਛ।
ਹਾਂਜੀ, ਪੁਲਿਸ ਵਾਲੇ ਆਸ਼ਵਾਸਨ ਦੇ ਕੇ ਗਏ ਆ ਵੀ ਜਲਦੀ ਤੋਂ ਜਲਦੀ ਆਪਾਂ ਫੜਾਂਗੇ ਬੰਦਿਆਂ ਨੂੰ, ਵੀ ਪ੍ਰੋਪਰ ਸਰਚ ਕਰ ਰਹੇ ਆ ਆਪਾਂ, ਟੀਮਾਂ ਲਾਤੀਆਂ, ਅੱਗੇ ਦੇਖੋ ਹੁਣ ਅੱਗੇ।
ਹੂੰ ਹੂੰ।